ਇੰਮਪਰੂਵਮੈਂਟ ਟਰੱਸਟ ਫਗਵਾੜਾ ਨੂੰ ਜਰਨੈਲ ਨੰਗਲ ਦੇ ਰੂਪ ਵਿੱਚ ਇੱਕ ਨਵਾਂ ਚੇਅਰਮੈਨ ਮਿਲ ਗਿਆ ਹੈ। ਜਰਨੈਲ ਨੰਗਲ ਵੱਲੋਂ ਕਰਵਾਏ ਗਏ ਅਹੁਦਾ ਸੰਭਾਲ ਸਮਾਰੋਹ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪਾਰਟੀ ਵਰਕਰ ਸ਼ਾਮਲ ਹੋਏ ਅਤੇ ਨਾਲ ਹੀ ਮੁੱਖ ਮਹਿਮਾਨ ਵਜੋਂ local body minister doctor Ravjot Singh, member parliament doctor Rajkumar Chabbewal, ਹਲਕਾ ਬੰਗਾ ਤੋਂ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਅਤੇ ਹਲਕਾ ਮਹਿਲ ਕਲਾਂ ਤੋਂ ਐਮਐਲਏ ਕੁਲਵੰਤ ਸਿੰਘ ਪੰਡੋਰੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਮੰਤਰੀ ਡਾਕਟਰ ਰਵਜੋਤ ਅਤੇ ਐਮਪੀ ਚੱਬੇਵਾਲ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਰਨੈਲ ਨੰਗਲ ਦੇ ਰੂਪ ਵਿੱਚ ਇੱਕ ਮਿਹਨਤਕਸ਼ ਅਤੇ ਇਮਾਨਦਾਰ ਆਗੂ ਨੂੰ ਚੇਅਰਮੈਨ ਬਣਾਇਆ ਹੈ, ਜੋ ਸਿਰਫ ਆਮ ਆਦਮੀ ਪਾਰਟੀ ਵਿੱਚ ਹੀ ਹੋ ਸਕਦਾ ਸੀ। ਜਰਨੈਲ ਨੰਗਲ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਪਾਰਟੀ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਗੇ। ਉਹਨਾਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹਨਾਂ ਕਰਕੇ ਹੀ ਉਹ ਅੱਜ ਇਸ ਜਗ੍ਹਾ ਤੇ ਪਹੁੰਚ ਸਕੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੁਹਾਡਾ ਸਵਾਗਤ ਸਾਰਿਆਂ ਦਾ, ਤੁਹਾਡਾ ਜੀ ਆਇਆਂ ਨੂੰ ਸਾਰਿਆਂ ਦਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ ਵੀਰ ਜਰਨੈਲ ਨੰਗਲ ਜੀ, ਜਿਨ੍ਹਾਂ ਨੂੰ ਪਾਰਟੀ ਵੱਲੋਂ ਇੰਪਰੂਵਮੈਂਟ ਟਰੱਸਟ ਫਗਵਾੜੇ ਦੀ ਜਿਹੜੀ ਚੇਅਰਮੈਨੀ ਦੀ ਕੁਰਸੀ ਦਿੱਤੀ ਆ, ਅਸੀਂ ਉਹਨਾਂ ਨੂੰ ਉਸ ਤੇ ਬਿਠਾਉਣ ਲਈ ਅੱਜ ਆਏ ਆ, ਅਸ਼ੀਰਵਾਦ ਦੇਣ ਲਈ ਆਏ ਆ, ਪਿਆਰ ਦੇਣ ਆਏ ਆ। ਤੇ ਸਾਡੇ ਸਾਰਿਆਂ ਲਈ ਇਹ ਬੜੀ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ। ਖਾਸ ਕਰਕੇ ਮੈਂ ਕਹੂੰਗਾ ਕਿ ਇਹੋ ਚੇਅਰਮੈਨੀਆਂ, ਇਹੋ ਐਮਐਲਏ ਦੀਆਂ ਟਿਕਟਾਂ ਜਾਂ ਇਹੋ ਜਿਹੇ ਮੰਤਰੀ ਬਣਨੇ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ 'ਚ ਮੁਮਕਿਨ ਹੈਗਾ, ਔਰ ਕਿਤੇ ਨਹੀਂ ਹੋ ਸਕਦਾ। ਮੈਂ ਖੁਦ ਗਵਾਹ ਆ, ਜਿੰਨੇ ਵੀ ਸਾਡੇ ਚੇਅਰਮੈਨ ਬੈਠੇ ਨੇ ਮੰਚ ਤੇ, ਉਹ ਸਾਰੇ ਗਵਾਹ ਨੇ। ਸਾਡੇ ਐਮਐਲਏ ਸਾਹਿਬਾਨ ਕੁਲਵੰਤ ਜੀ, ਉਹਨਾਂ ਨੇ ਦੋ ਵਾਰੀ ਇਲੈਕਸ਼ਨ ਲੜੀ ਆ ਮਹਿਲ ਕਲਾਂ ਤੋਂ, ਉਹ ਖੁਦ ਗਵਾਹ ਨੇ ਕਿ ਇੱਕ ਨਿੱਕਾ ਪੈਸਾ ਵੀ ਅਸੀਂ ਪਾਰਟੀ ਨੂੰ ਦਿੱਤਾ ਹੋਵੇ ਚੇਅਰਮੈਨੀ ਲੈਣ ਲਈ ਜਾਂ ਇਲੈਕਸ਼ਨ ਲੜਨ ਲਈ। ਸੋ ਇਹ ਇਮਾਨਦਾਰਾਂ ਦੀ ਪਾਰਟੀ ਆ। ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਜ਼ਮੀਨ ਤੇ ਕੰਮ ਕਰਦੇ ਨੇ, ਲੰਬੀ ਦੇਰ ਤੋਂ ਤੁਰੇ ਹੋਏ ਨੇ ਪਾਰਟੀ ਦੀ ਬਿਹਤਰੀ ਲਈ, ਪਾਰਟੀ ਦੇ ਲਈ ਵਡਿਆਈ ਲਈ, ਉਹਨਾਂ ਨੂੰ ਸਨਮਾਨ ਕਰ ਰਹੀ ਆ। ਸੋ ਅੱਜ ਮੈਂ ਆਪਣੇ ਵੱਲੋਂ ਪਾਰਟੀ ਹਾਈ ਕਮਾਂਡ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਸਾਡੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਸਾਰਿਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਜਰਨੈਲ ਨੰਗਲ ਨੂੰ ਇੱਥੋਂ ਦੀ ਜਿਹੜੀ ਚੇਅਰਮੈਨੀ ਨਵਾਜੀ ਆ। ਜੇ ਗੱਲ ਕਰੀਏ ਇਹਨਾਂ ਬਾਰੇ, ਬੜੇ ਮਿਹਨਤੀ, ਗਰਾਊਂਡ ਤੇ ਜੁੜੇ ਹੋਏ ਵਰਕਰ ਨੇ ਸਾਡੇ, ਇਹ ਮਿਸ਼ਨਰੀ ਵਰਕਰ ਨੇ। ਹਮੇਸ਼ਾ ਹੀ ਇਹਨਾਂ ਨੇ ਆਪਣੇ ਹਲਕੇ ਲਈ, ਆਪਣੇ ਸ਼ਹਿਰ ਲਈ ਤੇ ਆਪਣੇ ਸਮਾਜ ਲਈ ਆਵਾਜ਼ ਬੁਲੰਦ ਕੀਤੀ ਆ। ਸੋ ਮੈਂ ਕਹੂੰਗਾ ਕਿ ਸਾਡੇ ਲਈ ਇਹ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਇਹੋ ਜਿਹੇ ਸ਼ਖਸ, ਇਹੋ ਜਿਹੇ ਵਰਕਰ ਨੂੰ ਪਾਰਟੀ ਨੇ ਜਿਹੜੀ ਚੇਅਰਮੈਨ ਇੰਪਰੂਵਮੈਂਟ ਟਰੱਸਟ ਦਿੱਤੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰੀ ਫੇਰ ਆਈ ਹੋਈ ਸਾਰੀ ਸੰਗਤ ਨੂੰ ਮੈਂ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ, ਕਿਉਂਕਿ ਇੰਪਰੂਵਮੈਂਟ ਟਰੱਸਟ ਦਾ ਮਹਿਕਮਾ ਸਾਡੇ ਕੋਲ ਲੋਕਲ ਬੋਡੀਜ਼ ਕੋਲ ਹੀ ਹੈਗਾ, ਤੇ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਡਾਕਟਰ ਰਵਜੋਤ ਸਿੰਘ ਜੀ, ਲੋਕਲ ਬਾਡੀ ਮਿਨਿਸਟਰ ਪੰਜਾਬ ਸਰਕਾਰ, ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਕੁਲਵੰਤ ਸਿੰਘ ਪੰਡੋਰੀ ਜੀ, ਐਮਐਲਏ ਮਹਿਲ ਕਲਾਂ, ਪ੍ਰਧਾਨ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ, ਚੇਅਰਮੈਨ ਵਿਸ਼ੇਸ਼ ਅਧਿਕਾਰ ਕਮੇਟੀ ਵਿਧਾਨ ਸਭਾ, ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ, ਪੁਰਾਣੇ ਸਾਥੀ ਡਾਕਟਰ ਸੁਖਵਿੰਦਰ ਸੁੱਖੀ ਜੀ, ਚੇਅਰਮੈਨ ਵੇਅਰ ਹਾਊਸ ਪੰਜਾਬ, ਜਿਹੜੇ ਆਪਣੇ ਰੁਝੇਵਿਆਂ ਕਰਕੇ ਇੱਥੋਂ ਹਾਜ਼ਰੀ ਲਗਵਾ ਕੇ ਜਾ ਚੁੱਕੇ ਨੇ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸਰਦਾਰ ਨਵਜੋਤ ਸਿੰਘ ਜਰਗ ਜੀ, ਜਿਹੜੇ ਜਿਨਕੋ ਦੇ ਪੰਜਾਬ ਦੇ ਚੇਅਰਮੈਨ ਨੇ। ਸਤਿਕਾਰਯੋਗ ਬਲਜਿੰਦਰ ਸਿੰਘ ਚੌਂਦਾ ਜੀ, ਵਾਈਸ ਪ੍ਰਧਾਨ ਐਸਸੀ ਵਿੰਗ ਪੰਜਾਬ, ਸਤਿਕਾਰਯੋਗ ਸਾਡੇ ਹਰਮਿੰਦਰ ਸਿੰਘ ਬਖਸ਼ੀ ਜੀ, ਜਿਹੜੇ ਵਾਈਸ ਚੇਅਰਮੈਨ ਪੰਜਾਬ ਨੇ ਔਰ ਲੋਕ ਸਭਾ ਇੰਚਾਰਜ ਨੇ। ਸਤਿਕਾਰਯੋਗ ਸਾਥੀ ਪਾਵਲਾ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਔਰ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਹੁਸ਼ਿਆਰਪੁਰ, ਔਰ ਸਾਡੇ ਸਤਿਕਾਰਯੋਗ ਭੈਣ ਲਲਿਤ ਸੁਕਲਾਨੀ ਜੀ, ਜਿਹੜੇ ਜ਼ਿਲ੍ਹਾ ਯੋਜਨਾ ਬੋਰਡ ਕਪੂਰਥਲਾ ਦੀ ਚੇਅਰਪਰਸਨ ਨੇ। ਸਾਡੇ ਸਤਿਕਾਰਯੋਗ ਕੌਂਸਲਰ ਸਾਹਿਬਾਨ, ਜਿਹੜੇ ਇਸ ਹਲਕੇ ਤੋਂ ਮੌਜੂਦਾ ਕੌਂਸਲਰ ਨੇ, ਸਾਰੇ ਹੀ ਸਤਿਕਾਰਯੋਗ ਸਾਥੀ ਸਾਡੇ, ਮੇਰੇ ਬਹੁਤ ਹੀ ਸਤਿਕਾਰਯੋਗ, ਮੈਂ ਜਿਨ੍ਹਾਂ ਨੇ ਮੇਰੇ ਬਜ਼ੁਰਗ ਨੇ ਔਰ ਪਾਰਟੀ ਦੇ ਪੁਰਾਣੇ ਸਾਥੀ, ਜਿਹੜੇ ਜਦੋਂ ਪਾਰਟੀ ਦੀ ਸ਼ੁਰੂਆਤ ਹੋਈ ਤਾਂ ਸਿਰ ਤੇ ਟੋਪੀ ਚੰਦ ਬੰਦਿਆਂ ਦੇ ਸਿਰ ਤੇ ਅਸੀਂ ਦੇਖਦੇ ਹੁੰਦੇ ਸੀ, ਉਹਨਾਂ ਵਿੱਚੋਂ ਨੇ ਹਰਮੇਸ਼ ਪਾਠਕ ਜੀ ਔਰ ਸਤਿਕਾਰਯੋਗ ਸਾਥੀ ਤਵਿੰਦਰ ਰਾਮ ਜੀ, ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ। ਸਾਰੇ ਹੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਸਾਡੇ ਵੱਖ-ਵੱਖ ਵਿੰਗਾਂ ਤੋਂ ਆਏ ਹੋਏ ਅਹੁਦੇਦਾਰ ਸਾਹਿਬਾਨ, ਸਾਡੇ ਸਤਿਕਾਰਯੋਗ ਪਾਰਟੀ ਦੀ ਰੀੜ੍ਹ ਦੀ ਹੱਡੀ, ਜਿਹੜੇ ਮਿਹਨਤਕਸ਼ ਵਰਕਰ ਨੇ, ਜਿਨ੍ਹਾਂ ਦੇ ਨਾਮ ਸ਼ਾਇਦ ਕੋਈ ਨਹੀਂ ਲੈਂਦਾ, ਲੇਕਿਨ ਪਾਰਟੀ ਜਿਹੜੀ ਜਿਨ੍ਹਾਂ ਦੇ ਸਿਰ ਤੇ ਟਿਕੀ ਹੋਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵਰਕਰ ਸਾਹਿਬਾਨ, ਜਿਹੜੇ ਹਰ ਵਕਤ ਇੱਥੇ ਤਿਆਰ ਬਰ ਤਿਆਰ ਰਹਿੰਦੇ ਨੇ ਜਦੋਂ ਵੀ ਕਿਤੇ ਆਵਾਜ਼ ਮਾਰੀਏ। ਔਰ ਮੈਂ ਇੱਕ ਬੇਨਤੀ ਕਰਦਾ, ਡਾਕਟਰ ਸਾਹਿਬ, ਨਹੀਂ ਜੀ, ਮੈਂ ਚਲੋ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵੀ ਪਹੁੰਚੇ ਨੇ। ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਸਤਿਕਾਰਯੋਗ ਵੱਡੇ ਵੀਰ ਮੇਅਰ ਰਾਮਪਾਲ ਉੱਪਲ ਜੀ, ਉਹ ਵੀ ਪਹੁੰਚੇ ਨੇ। ਸਾਡੇ ਸਤਿਕਾਰਯੋਗ ਬਜ਼ੁਰਗ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਹੋਰ ਵੀ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ। ਮੈਂ ਇੱਕ ਬੇਨਤੀ ਕਰਨ ਲੱਗਾ ਸੀਗਾ ਜੀ, ਡਾਕਟਰ ਸਾਹਿਬ, ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਸੀ ਵੀ ਆਹ ਜਿਹੜੇ ਮੋਹਰੇ ਸਾਥੀ ਬੈਠੇ ਆ ਨਾ, ਇਹਨਾਂ ਦੇ ਵੱਲ ਇੱਕ ਵਾਰ ਨਿਗਾਹ ਮਾਰ ਕੇ ਦੇਖ ਲਿਓ ਜੀ। ਇਹ ਉਹ ਸਾਥੀ ਹੈ, ਅਸੀਂ ਜਦੋਂ ਇੱਕ ਆਵਾਜ਼ ਮਾਰਦੇ ਸੀ ਵੀ ਆ ਜਾਓ, ਆ ਇੱਕ ਦਫ਼ਤਰ ਦੇ ਬਾਹਰ ਬੈਠਣਾ ਜਾਂ ਸੜਕ 'ਚ ਬੈਠਣਾ ਜਾਂ ਕਿਸੇ ਅਫਸਰ ਦੇ ਦਰਵਾਜ਼ੇ ਦੇ ਬਾਹਰ ਬੈਠਣਾ, ਤੇ ਇਹ ਮਿੰਟ ਬਾਅਦ ਤਿਆਰ ਬਰ ਤਿਆਰ ਹੁੰਦੇ ਸੀ। ਤੇ ਇਹਨਾਂ ਨੇ ਕਦੀ ਵੀ ਇਹ ਨਹੀਂ ਸੀ ਦੇਖਿਆ ਕਿ ਸਰਕਾਰ ਸਾਡੇ ਤੇ ਕੋਈ ਪਰਚਾ ਦੇ ਦਊਗੀ, ਕਦੀ ਨਹੀਂ ਸੀ ਸੋਚਿਆ ਵੀ ਸਾਨੂੰ ਡਾਂਗ ਦਾ ਸਾਹਮਣਾ ਕਰਨਾ ਪਊਗਾ, ਕਦੀ ਨਹੀਂ ਸੋਚਿਆ ਵੀ ਸਾਨੂੰ ਪਾਣੀ ਦੀਆਂ ਬੁਛਾੜਾਂ ਦਾ ਸਾਹਮਣਾ ਕਰਨਾ ਪਊਗਾ। ਹਰ ਚੀਜ਼ ਅਸੀਂ ਪਿੰਡੇ ਤੇ ਹੰਢਾਈ, ਹਰ ਚੀਜ਼। ਪਰਚੇ ਇੰਨੇ ਕੁ ਹੰਢਾ ਲਏ ਆ ਕਿ ਉਹਨਾਂ ਪਰਚਿਆਂ ਦੇ ਕਰਕੇ ਆ ਸ਼ਾਇਦ ਹੋਰ ਵੀ ਆ ਮਹੀਨਾ ਖੰਡ ਸਾਨੂੰ ਇਦਾਂ ਹੀ ਰੇੜਕਾ ਜਿਹਾ ਪਿਆ ਰਿਹਾ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਇਹਨਾਂ ਦੇ ਚਿਹਰੇ ਅੱਜ ਦੇਖਿਓ, ਮੈਂ ਦੇਖੀ ਜਾਂਦਾ ਸਾਰਿਆਂ ਨੂੰ, ਇਹ ਅੱਜ ਪਹਿਲੀ ਵਾਰ ਕਿਸੇ ਇਦਾਂ ਦੇ ਪ੍ਰੋਗਰਾਮ 'ਚ ਆਏ, ਨਹੀਂ ਤਾਂ ਧਰਨਿਆਂ 'ਚ ਹੀ ਆਉਂਦੇ ਹੁੰਦੇ ਸੀ। ਇਹ ਪਹਿਲੀ ਵਾਰ ਜਾਣੀ ਇਦਾਂ ਹੋਇਆ ਵੀ ਇਹ ਕਿਸੇ ਉਸ ਪ੍ਰੋਗਰਾਮ 'ਚ ਆਏ ਆ ਵੀ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਸਰਕਾਰ ਆ ਤੇ ਸਾਡਾ ਪ੍ਰੋਗਰਾਮ ਸਨਮਾਨਿਤ ਕੋਈ ਸਾਨੂੰ ਕਰ ਰਿਹਾ, ਨਹੀਂ ਤਾਂ ਸਾਨੂੰ ਧਰਨਿਆਂ 'ਚ ਮੁਰਦਾਬਾਦ ਕਹਿਣਾ ਪੈਂਦਾ ਸੀਗਾ ਤੇ ਮੋਹਰੇ ਡਾਂਗਾਂ ਲੈ ਕੇ ਖੜੇ ਹੁੰਦੇ ਸੀਗੇ। ਇਦਾਂ ਹੀ ਸੀਗਾ ਬਈ। ਅੱਜ ਨੇ ਆ ਦੇਖ ਲਓ ਸਾਰੇ ਉਹਦੇ ਬਾਹਾਂ ਖੜੀਆਂ ਕਰੀ ਜਾਂਦੇ। ਨਹੀਂ, ਇਦਾਂ ਇੱਕ ਗੱਲ ਹੈ ਜੀ ਵੀ ਅੱਜ ਨਾਅਰਾ ਜਿਹੜਾ ਲਾਉਣਾ ਹੈ, ਉਹ ਇਸ ਗੱਲ ਦਾ ਲਾਇਓ ਕਿ ਮੈਂ ਜੋ ਕੁਝ ਵੀ, ਪਤਾ ਨਹੀਂ, ਦੇਖੋ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ, ਵਿਰੋਧੀਆਂ ਨੇ ਤਰ੍ਹਾਂ ਤਰ੍ਹਾਂ ਦੇ ਤੰਜ ਕੱਸਣੇ ਹੁੰਦੇ ਆ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਇਮਾਨਦਾਰੀ ਦੀ ਗੱਲ ਹੈ, ਜਿਹੜੀਆਂ ਗੱਲਾਂ ਆਪਾਂ ਸੁਣੀਆਂ ਸੁਣਾਈਆਂ ਹੁੰਦੀਆਂ ਮੈਂ ਉਹਦੀ ਗੱਲ ਨਹੀਂ ਕਰਦਾ, ਲੇਕਿਨ ਅੱਜ ਮੈਂ ਤੁਹਾਡੇ ਮੂਹਰੇ ਸਾਕਸ਼ਾਤ ਖੜਾ। ਜਿਸ ਦਿਨ 25 ਫਰਵਰੀ ਸੀ, ਉਸ ਦਿਨ 25 ਫਰਵਰੀ ਨੂੰ ਮੈਂ ਤੁਹਾਡਾ ਧਿਆਨ ਦਵਾਵਾਂ ਵੀ 24 ਤਰੀਕ ਨੂੰ ਮੇਰਾ ਫੋਨ ਖਰਾਬ ਹੋ ਗਿਆ ਜੀ।
ਮੇਰਾ ਫੋਨ ਖਰਾਬ ਹੋ ਗਿਆ, ਮੈਂ ਇੱਕ ਫੋਨ ਲੈ ਕੇ ਆਇਆ 24 ਤਰੀਕ ਰਾਤ ਨੂੰ। ਮੈਂ ਆਪਣੇ ਬੇਟੇ ਨੂੰ ਕਿਹਾ, ਯਾਰ ਦੇਖੀਂ ਚੰਗਾ ਆ ਇਹ, ਜੇ ਚੰਗਾ ਤਾਂ ਰੱਖ ਲਾਂਗੇ, ਨਹੀਂ ਤਾਂ ਸਵੇਰ ਨੂੰ ਕੋਈ ਹੋਰ ਬਦਲ ਕੇ ਲੈ ਆਵਾਂਗੇ। ਇਹ ਸਵੇਰ ਨੂੰ ਦੇਖਣ ਲੱਗਾ, ਕਹਿੰਦਾ, ਠੀਕ ਹੈ ਪਾਪਾ। ਮੈਂ ਕਿਹਾ, ਚੱਲ ਫਿਰ ਸਿੰਮਾਂ ਕੱਢ ਕੇ ਇਹ ਚ ਪਾ ਦੇ, ਡਾਟਾ ਚੇਂਜ ਕਰ ਲੈ। ਇਹ 10 ਕੁ ਵਜੇ ਵਿੱਚੋਂ ਸਿੰਮ ਕੱਢੀਆਂ, ਫੋਨ ਬੰਦ ਹੋ ਗਿਆ, ਇਹ ਡਾਟਾ ਟ੍ਰਾਂਸਫਰ ਕਰਨ ਲੱਗ ਪਿਆ। 2 ਕੁ ਘੰਟੇ ਫੋਨ ਬੰਦ ਰਿਹਾ। ਅਸੀਂ ਆਪਣਾ ਕੰਮ ਕਰ ਰਹੇ ਸੀ। ਜਦੋਂ 12 ਕੁ ਵਜੇ ਦੁਬਾਰਾ ਫੋਨ ਔਨ ਕੀਤਾ ਤਾਂ ਪਹਿਲੀ ਕਾਲ ਮੈਨੂੰ ਆਈ ਕਿਸੇ ਦੀ, ਬਈ ਭਾਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ। ਮੈਂ ਕਿਹਾ, ਜੀ ਕਾਹਦੀਆਂ ਦੇਣ ਲੱਗੇ? ਕਹਿੰਦਾ ਜੀ ਤੁਹਾਨੂੰ ਚੇਅਰਮੈਨ ਲਗਾਤਾ। ਮੈਂ ਕਿਹਾ, ਜੀ ਕਿਹਨੇ ਲਗਾਤਾ? ਮੈਨੂੰ ਨਹੀਂ ਪਤਾ। ਕਹਿੰਦੇ ਜੀ ਸੀਐਮ ਸਾਹਿਬ ਨੇ ਆਪਣੇ ਪੇਜ ਤੋਂ ਪਾਇਆ। ਮੈਂ ਕਿਹਾ, ਜੀ ਮੈਂ ਦੇਖਿਆ ਨਹੀਂ। ਤੇ ਕਹਿੰਦੇ ਨੇ, ਮੈਂ ਹਜੇ ਫੋਨ ਕੱਟਿਆ, ਉਹਨੇ ਨਾਲ ਹੀ ਉਹ ਜਿਹੜਾ ਲਿਸਟ ਸੀ ਮੈਨੂੰ ਸੈਂਡ ਕਰ ਦਿੱਤੀ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਨਹੀਂ ਪਤਾ, ਇਹ ਸੁਣਦੇ ਸੀ ਵੀ ਘਰ ਬੈਠਿਆਂ ਨੂੰ ਚੇਅਰਮੈਨ ਲਗਾਤਾ। ਮੈਂ ਘਰੇ ਹੀ ਬੈਠਾ ਸੀਗਾ, ਪਾਰਟੀ ਉਦਾਂ ਜਿੱਥੇ ਕੰਮ ਦਿੰਦੀ ਸੀ ਕਰੀ ਜਾਂਦੇ ਸੀਗੇ, ਜਿੱਥੇ ਡਿਊਟੀ ਲਗਾਉਂਦੀ ਸੀ ਜਾਈ ਜਾਂਦੇ ਸੀ, ਲੇਕਿਨ ਮੈਨੂੰ ਨਹੀਂ ਪਤਾ, ਮੈਂ ਨਹੀਂ ਕਿਸੇ ਕੋਲ ਸਿਫਾਰਸ਼ ਲੈ ਕੇ ਗਿਆ, ਮੈਨੂੰ ਨਹੀਂ, ਉਹਨਾਂ ਨੇ ਆਪ ਹੀ ਦੇਖਿਆ ਵੀ ਬੰਦਾ ਕੰਮ ਕਰਦਾ ਆ, ਉਹਨਾਂ ਨੇ ਆਪ ਹੀ ਦੇਖਿਆ ਵੀ ਬੰਦਾ ਮਿਹਨਤੀ ਆ, ਉਹਨਾਂ ਨੇ ਆਪ ਹੀ ਦੇਖਿਆ ਵੀ ਇਹ ਜ਼ਿੰਮੇਵਾਰੀ ਨਿਭਾ ਸਕਦਾ ਆ ਤੇ ਉਹਨਾਂ ਨੇ ਆਪ ਹੀ ਮੇਰਾ ਲਿਸਟ ਵਿੱਚ ਨਾਮ ਪਾਤਾ। ਮੈਂ ਇਸ ਗੱਲ ਲਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਡੇ ਲੋਕਲ ਬਾਡੀ ਮਿਨਿਸਟਰ ਮੇਰੇ ਵੱਡੇ ਵੀਰ ਡਾਕਟਰ ਰਵਜੋਤ ਸਿੰਘ ਜੀ ਦਾ ਔਰ ਬਾਕੀ ਸਾਰੀ ਸਮੁੱਚੀ ਟੀਮ ਦਾ, ਸਾਡੇ ਕੁਲਵੰਤ ਸਿੰਘ ਪੰਡੋਰੀ ਜੀ ਦਾ, ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਸਟੇਜ ਦੇ ਉੱਤੇ ਪਹੁੰਚਾਤਾ, ਨਹੀਂ ਤਾਂ ਮੈਂ ਤਾਂ ਦਰੀ ਵਿਛਾ ਕੇ ਬੈਠਣ ਵਾਲਾ ਬੰਦਾ ਸੀਗਾ। ਤੋ ਮੈਂ ਅੱਜ ਕਿਉਂਕਿ ਹੁਣ ਬਾਕੀ ਸਾਥੀਆਂ ਨੇ ਬੋਲਣਾ, ਮੈਂ ਸਿਰਫ ਇਹ ਗੱਲ ਤੁਹਾਨੂੰ ਦੱਸਣੀ ਜ਼ਰੂਰੀ ਸਮਝਦਾ ਸੀ ਕਿ ਨਾ ਕਿਸੇ ਨੇ ਟਕਾ ਲਿਆ ਤੇ ਨਾ ਕਿਸੇ ਨੇ ਟਕਾ ਮੰਗਿਆ, ਚੇਅਰਮੈਨੀ ਘਰ ਬੈਠੇ ਨੂੰ ਮਿਲੀ ਆ। ਤੇ ਜੇ ਇਸ ਤਰੀਕੇ ਨਾਲ ਮਿਲੀ ਆ ਤਾਂ ਮੈਂ ਤੁਹਾਨੂੰ ਭਰੋਸਾ ਦਵਾਉਣਾ ਇਸ ਗੱਲ ਦਾ ਕਿ ਜੇ ਅੱਜ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਮੈਂ ਵੀ ਇਸ ਗੱਲ ਲਈ ਪੂਰਾ ਵਚਨਬੱਧ ਹਾਂ ਕਿ ਪਾਰਟੀ ਦੇ ਉਸ ਭਰੋਸੇ ਨੂੰ ਟੁੱਟਣ ਨਹੀਂ ਦਊਂਗਾ, ਪਾਰਟੀ ਦਾ ਭਰੋਸਾ ਜਿਹੜਾ ਆ ਉਹ ਬਰਕਰਾਰ ਰੱਖੂੰਗਾ। ਔਰ ਮੈਂ ਸਮੁੱਚੀ ਟੀਮ ਦਾ, ਸਾਡੀ ਭੈਣ ਲਲਿਤ ਸੁਕਲਾਨੀ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਪਲਾਨਿੰਗ ਬੋਰਡ ਦੇ ਚੇਅਰਪਰਸਨ ਵੀ ਨੇ, ਉਹਨਾਂ ਨਾਲ ਜਿਹੜਾ ਸਾਡਾ, ਕਿਉਂਕਿ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕਰਦੇ ਆ, ਤੇ ਮੈਂ ਉਹਨਾਂ ਨਾਲ ਜਦ ਵੀ ਗੱਲ ਕਰਦਾ ਹੁੰਦਾ ਤੇ ਭੈਣ ਜੀ ਨੇ ਹਮੇਸ਼ਾ ਇਹੀ ਗੱਲ ਕਹੀ ਵੀ ਭਾਜੀ ਕੋਈ ਗੱਲ ਨਹੀਂ, ਲੱਗੇ ਰਹੋ, ਸਭ ਕੁਝ ਵਧੀਆ ਹੋਣਾ, ਲੱਗੇ ਰਹੋ, ਸਭ ਕੁਝ ਵਧੀਆ ਹੋਣਾ। ਨਹੀਂ ਤਾਂ ਬਹੁਤ ਸਾਰੇ ਸਾਥੀ ਇਦਾਂ ਦੇ ਹੈਗੇ ਆ। ਮੇਰਾ ਪੋਲੀਟੀਕਲੀ, ਡਾਕਟਰ ਸਾਹਿਬ, ਪੋਲੀਟੀਕਲੀ ਮੇਰਾ 33 ਸਾਲ ਦਾ ਕੈਰੀਅਰ ਹੋ ਗਿਆ ਜੀ। 1992 ਦੇ ਵਿੱਚ ਮੈਨੂੰ ਯੂਨਿਟ ਦਾ ਪ੍ਰਧਾਨ ਲਾਇਆ ਸੀ। ਮੇਰੇ ਭਰਾ ਹਰਜੀ ਮਾਨ ਜੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਹੁਣ ਹੌਸਲਾ ਹੋਇਆ।
ਬਾਪੂ ਨਾਲ ਹੋਰ ਸੀਗਾ, ਪਰ ਭਰਾ ਨਾਲ ਹੋਰ ਆ। ਤੋ ਮੈਂ 92 ਚ ਮੈਨੂੰ ਯੂਨਿਟ ਦਾ ਪ੍ਰਧਾਨ ਲਾਇਆ ਸੀਗਾ ਜੀ, ਜਦ ਦੇ ਹੀ ਚੱਲੇ ਹਾਂ। 33 ਸਾਲਾਂ ਬਾਅਦ ਅੱਜ ਉਹ ਕਹਿੰਦੇ ਹੁੰਦੇ ਵੀ 12 ਸਾਲੀ ਰੂੜੀ ਦੀ ਸੁਣ ਲਈ ਸੀ, ਮੇਰੀ 33 ਸਾਲਾਂ ਬਾਅਦ ਸੁਣ ਲਈ ਹੈ ਜੀ। ਤੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੋ ਮੈਂ ਇੱਕੋ ਹੀ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਵੀ ਆਪਾਂ ਇੱਕ ਟੀਮ, ਇੱਕ ਪਰਿਵਾਰ, ਮੈਂ ਕਹਿੰਦਾ ਵੀ ਪਾਰਟੀ ਨਹੀਂ, ਇੱਕ ਪਰਿਵਾਰ ਹੈ, ਆਪਾਂ ਪਰਿਵਾਰ ਬਣਾ ਕੇ ਚੱਲਣਾ। ਮੇਰੇ ਨਾਲ ਕੋਈ ਕਿਸੇ ਨੂੰ ਗਿਲਾ ਹੋਵੇ, ਮੇਰੇ ਨਾਲ ਕਿਸੇ ਨੂੰ ਕੋਈ ਮਤਭੇਦ ਹੋਵੇ, ਤਾਂ ਮੈਂ ਇਹ ਗੱਲ ਕਹੂੰਗਾ ਕਿ ਮੈਨੂੰ ਉਦੋਂ ਹੀ ਕਹਿ ਦਿਓ ਵੀ ਆਹ ਯਾਰ ਇੱਥੇ ਤੇਰੀ ਗਲਤੀ ਆ। ਸੰਗਠਨ ਦੀ ਮੈਂ ਗੱਲ ਕਰ ਰਿਹਾ, ਮੈਂ ਖਿੜੇ ਮੱਥੇ ਉਹਦਾ ਗਿਲਾ ਜਿਹੜਾ ਆ ਸਵੀਕਾਰ ਕਰੂੰਗਾ। ਲੇਕਿਨ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ, ਚਾਹੇ ਕੋਈ ਅਹੁਦੇਦਾਰ ਛੋਟਾ, ਚਾਹੇ ਕੋਈ ਵੱਡਾ। ਸਾਹਿਬ ਕਾਂਸ਼ੀ ਰਾਮ ਜੀ ਕਿਹਾ ਕਰਦੇ ਸੀ ਕਿ ਜੇ ਪੰਜਾਬ ਦਾ ਪ੍ਰਧਾਨ ਕੰਮ ਕਰਨਾ ਬੰਦ ਕਰ ਦੇਵੇ ਤਾਂ ਪਾਰਟੀ ਨੂੰ ਫਰਕ ਨਹੀਂ ਪੈਣਾ, ਜੇ ਜ਼ਿਲ੍ਹੇ ਦਾ ਪ੍ਰਧਾਨ ਕੰਮ ਕਰਨਾ ਬੰਦ ਕਰ ਦੇਵੇ, ਪਾਰਟੀ ਨੂੰ ਫਰਕ ਨਹੀਂ ਪੈਣਾ, ਬਲਾਕ ਪ੍ਰਧਾਨ ਘੱਟ ਕੰਮ ਕਰ ਲੂਗਾ, ਫਰਕ ਨਹੀਂ ਪੈਣਾ, ਲੇਕਿਨ ਜਿੱਦਣ ਬੂਥ ਦਾ ਪ੍ਰਧਾਨ ਕੰਮ ਕਰਨੋਂ ਹਟ ਗਿਆ, ਉਦਣ ਲੱਕ ਟੁੱਟ ਜਾਣਾ। ਇਸ ਕਰਕੇ ਉਹ ਜਿਹੜੇ ਸਾਥੀ ਆ, ਜਿਹੜੇ ਗਰਾਸ ਰੂਟਰ ਆ, ਉਹ ਸਾਰੇ ਸਾਥੀ ਜਿਹੜੇ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ। ਤੁਹਾਡੀ ਮਿਹਨਤ ਆ, ਤੁਹਾਡੀ ਮਿਹਨਤ ਕਰਕੇ ਅੱਜ ਜਰਨੈਲ ਜਿਹੜਾ ਆ, ਉਹ ਇਸ ਜਗ੍ਹਾ ਦੇ ਉੱਤੇ ਆ। ਤੁਸੀਂ ਮੇਰੀਆਂ ਬਾਹਾਂ, ਤੁਸੀਂ ਮੇਰੀ ਤਾਕਤ, ਔਰ ਤੁਹਾਡੀ ਇਸ ਤਾਕਤ ਨੂੰ ਹੋਰ ਅੱਗੇ ਵਧਾਉਣ ਲਈ ਪੂਰਾ ਯਤਨ ਕਰੂੰਗਾ। ਮੇਰੇ ਭਰਾ ਸੋਨੂ ਭਾਜੀ ਬੜਾ ਹੌਸਲਾ ਦੇ ਕੇ ਰੱਖਦੇ ਆ ਮੈਨੂੰ ਬਹੁਤ, ਹਮੇਸ਼ਾ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਆ ਵੀ ਘਬਰਾਉਣਾ ਨਹੀਂ, ਦੱਸ ਦੇ ਕਿਹੜੀ ਚੀਜ਼ ਦੀ ਲੋੜ ਆ। ਬਹੁਤ ਬਹੁਤ ਧੰਨਵਾਦ। ਇਹ ਸਾਡੇ ਵੱਡੇ ਵੀਰ ਦਵਿੰਦਰ ਕੁਲਥਮ ਜੀ ਬੈਠੇ ਆ, ਜਿਹੜੇ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਹਮੇਸ਼ਾ ਹੀ ਹੌਸਲਾ। ਸਾਡੇ ਬਜ਼ੁਰਗ ਤਾਰਾ ਚੰਦ ਜੀ, ਸਾਰਿਆਂ ਨੇ, ਬਾਪੂ ਜਿਹੜੇ ਮਲਕਪੁਰ ਵਾਲੇ ਸਾਡੇ ਸਾਥੀ ਕਿਸਾਨ ਆਗੂ ਵੀ ਪਹੁੰਚ ਗਏ ਹੁਣ ਤਾਂ ਜੀ। ਇਹ ਸਾਡੇ ਦੁਆਬੇ ਦੇ ਕਿਸਾਨ ਆਗੂ ਨੇ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਇਹਨਾਂ ਨੇ ਬੜਾ ਸਾਥ ਦਿੱਤਾ, ਹਮੇਸ਼ਾ ਹੀ ਮੇਰੇ ਮੋਢਿਆਂ ਤੇ ਹੱਥ ਰੱਖਿਆ। ਤੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਕਿਉਂਕਿ ਡਾਕਟਰ ਸਾਹਿਬ ਨੇ ਆਪਣੀ ਜਿਹੜਾ ਆਸ਼ੀਰਵਾਦ ਦੇ ਦਿੱਤਾ, ਆਪਾਂ ਇਸ ਤੋਂ ਬਾਅਦ ਜਾਣਾ, ਲੇਕਿਨ ਸਾਡੇ ਵਿੱਚ ਸਾਡੇ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਪਹੁੰਚੇ ਆ। ਮੈਂ ਉਹਨਾਂ ਨੂੰ ਬੇਨਤੀ ਕਰਾਂ, 2 ਮਿੰਟ ਵਾਸਤੇ ਭਾਵੇਂ ਆਸ਼ੀਰਵਾਦ ਦਿਓ ਜੀ, ਤੁਹਾਡੇ ਤੋਂ ਬਿਨਾਂ ਮੈਂ ਅਧੂਰਾ।
ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਤੇ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਡਾਕਟਰ ਰਵਜੋਤ ਜੀ ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬਾਨ, ਅਤੀ ਸਤਿਕਾਰਯੋਗ ਸਾਡੇ ਪਾਵਲਾ ਜੀ, ਸਾਡੇ ਜ਼ਿਲ੍ਹਾ ਇੰਚਾਰਜ ਹੁਸ਼ਿਆਰਪੁਰ ਔਰ ਮੈਡਮ ਲਲਿਤ ਸਕਲਾਨੀ ਜੀ ਔਰ ਸਾਡੇ ਮੇਅਰ ਸਾਹਿਬ, ਕੌਂਸਲਰ ਸਾਹਿਬਾਨ, ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਮੇਰੇ ਛੋਟੇ ਵੀਰ ਤੇ ਬਹੁਤ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਕੁਲਵੰਤ ਪੰਡੋਰੀ ਜੀ, ਜਿਹੜੇ ਕਿ ਦੂਸਰੀ ਵਾਰ ਐਮਐਲਏ ਸਾਡੇ ਜਿਹੜੇ ਆ ਉਹ ਬਣੇ ਆ ਤੇ ਸਾਡੇ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਵੀ ਆ। ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਅੱਜ ਮੇਰਾ ਛੋਟਾ ਵੀਰ ਜਰਨੈਲ ਨੰਗਲ ਜੀ, ਅੱਜ ਉਹਨਾਂ ਦੀ ਤਾਜਪੋਸ਼ੀ ਹੈ ਔਰ ਸਾਡੇ ਅੱਜ ਚੇਅਰਮੈਨ ਬਣੇ ਆ। ਉਹਨਾਂ ਨੂੰ ਚੇਅਰਮੈਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਤਾਜਪੋਸ਼ੀ ਲਈ ਜਿੰਨੀ ਵੀ ਲੀਡਰਸ਼ਿਪ ਆਈ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਜਰਨੈਲ ਨੰਗਲ ਜੀ ਨੂੰ ਜਿੱਥੇ ਤੱਕ ਜਾਣਦਾ ਹਾਂ, ਜਰਨੈਲ ਨੰਗਲ ਜੀ ਬਹੁਤ ਹੀ ਮਿਹਨਤੀ, ਔਰ ਮੈਂ ਉਹਨਾਂ ਨੂੰ ਨਜ਼ਦੀਕ ਤੋਂ ਵੀ ਜਾਣਦਾ, ਦੂਰ ਤੋਂ ਵੀ ਜਾਣਦਾ ਤੇ ਕਿੰਨੇ ਮਿਹਨਤੀ ਨੇ ਇਹ ਵੀ ਭਲੀ ਭਾਂਤੀ ਜਾਣੂ ਹੈ। ਸੋ ਜਰਨੈਲ ਨੰਗਲ ਜੀ, ਮੈਂ ਨੰਗਲ ਸਾਹਿਬ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਮਿਹਨਤ ਨੂੰ ਬੂਰ ਕਿਤੇ ਪੈ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ 'ਚ ਪੈ ਸਕਦਾ। ਸੋ ਮੈਂ ਬਹੁਤ ਹੀ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ, ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਉੱਚੀ ਤੇ ਸੁੱਚੀ ਸੋਚ ਸਦਕਾ ਉਹਨਾਂ ਨੇ ਤੁਹਾਨੂੰ ਪਹਿਚਾਣਿਆ, ਤੁਹਾਡੇ ਕੈਲੀਬਰ ਨੂੰ ਪਹਿਚਾਣਿਆ ਔਰ ਤੁਹਾਨੂੰ ਸਾਡੇ ਫਗਵਾੜੇ ਚੇਅਰਮੈਨ ਬਣਾਇਆ। ਔਰ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਆ ਜਿੰਨੇ ਵੀ ਤੁਹਾਡੇ ਸਾਥੀ ਬੈਠੇ ਆ, ਇਹ ਸਾਰੇ ਹੀ ਬਹੁਤ ਮਿਹਨਤੀ ਸਾਥੀ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਮੇਰਾ ਖਿਆਲ ਜਿੱਥੇ ਤੱਕ ਮੈਨੂੰ ਯਾਦ ਹੈ, ਇਹ ਸ਼ੁਰੂ ਤੋਂ ਤੁਹਾਡੇ ਨਾਲ ਨੇ। ਸੋ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਮੈਂ ਲੰਬਾ ਬਹੁਤਾ ਨਹੀਂ ਬੋਲਣਾ। ਮੈਂ ਤੇ ਆਪ ਸਭ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ, ਉਸ ਨੂੰ ਅੱਗੇ ਲੈ ਕੇ ਚੱਲੀਏ। ਜੇਕਰ ਆਪਾਂ ਅੱਜ ਇੰਨਾ ਬਖਸ਼ਿਸ਼ ਹੋਈ ਹੈ, ਜੇਕਰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਤੇ ਆਪਾਂ ਪਾਰਟੀ ਨੂੰ ਮਜ਼ਬੂਤ ਕਰੀਏ, ਪਾਰਟੀ ਨੂੰ ਮਜ਼ਬੂਤੀ ਵੱਲ ਲੈ ਕੇ ਜਾਈਏ ਔਰ 2027 ਦੇ ਵਿੱਚ ਆਪਣੀ ਸਰਕਾਰ ਜਿਹੜੀ ਹੈ ਦੁਬਾਰਾ ਫਿਰ ਉਨੇ ਹੀ ਬਹੁਮਤ ਦੇ ਨਾਲ ਬਣਾਈਏ। ਬਾਕੀ ਜਿੰਨੀ ਵੀ ਲੀਡਰਸ਼ਿਪ ਆਈ, ਸਾਡੇ ਕਿਸਾਨ ਲੀਡਰਸ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਸੋਨੂ ਭਾਜੀ ਵੀ ਮੌਜੂਦ ਹੈ, ਜਸਪਾਲ ਜੀ ਵੀ ਮੌਜੂਦ ਹੈ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਰਨੈਲ ਜੀ, ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਹਿੰਦ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।